ਪਾਪਾ, ਤੁਸੀਂ ਅੰਦਰ ਕਾਹਤੋਂ ਨਹੀਂ ਆਉਂਦੇ?
ਹਾਂ। ਪੁੱਤ, ਪੁਲਿਸ ਦਾ ਪਤਾ ਨਹੀਂ ਕਿਹੜੇ ਵੇਲੇ ਆ ਜਾਣਾ ਵਾ ਤੇ ਮੈਂ ਤਾਂ।
ਪਾਪਾ, ਮੰਮਾ ਬਹੁਤ ਰੋਂਦੇ ਹੁੰਦੇ ਰਾਤ ਨੂੰ।
ਤੇ ਤੂੰ ਮੇਰਾ ਪੁੱਤ ਚੁੱਪ ਕਰਿਆ ਕਰਾਂ।
ਮੈਂ ਕਰਾਉਣੀ ਆ।
ਤੂੰ ਤੇ ਮੇਰਾ ਸ਼ੇਰ ਪੁੱਤ ਵਾ।
ਠੀਕ ਆ।
ਤਾਂ ਹੀ ਤੈਨੂੰ ਮਿਲਣ ਆਇਆ ਜਾਂਦਾ।
ਆ ਗਈ ਮੰਮਾ।
ਹਾਂ।
ਆ ਗਏ ਤੇ?
ਤੂੰ ਇਹਨੂੰ ਛੱਡ ਕੇ ਗਈ ਵਿਚਾਰਿਆਂ ਨੂੰ ਕੱਲੇ ਨੂੰ।
ਤੇ ਛੱਡ ਕੇ ਜਾਣਾ ਸੀ, ਉੱਥੇ ਜਾ ਕੇ ਰੌਲਾ ਬੜਾ ਪਾਉਂਦੇ ਆ, ਗੱਲ ਹੀ ਨਹੀਂ ਸੁਣਨ ਦਿੰਦੇ ਵੀਰ ਦੀ ਤੇ।
ਹੂੰ।
ਹਾਂ।
ਆਹ ਗਲੀ ਫਿਰਦੀ ਆ।
ਇਹ ਉਹਨਾਂ ਨੇ ਨਾ ਕਾਗਜ਼ ਜਿਹਾ ਦਿੱਤਾ ਵਾ ਤੇ ਕਹਿੰਦੇ ਵੀ ਇੱਥੇ ਮਨਜੋਤ ਦੇ ਸਾਈਨ ਕਰਾ ਦੇ।
ਇੱਥੇ ਕੀ ਲਿਖਣਾ ਵਾ?
ਇੱਥੇ ਬਸ ਲਿਖਣਾ ਤੇ ਮੈਨੂੰ ਆਪ ਨਹੀਂ ਪਤਾ।
ਹੂੰ।
ਪਰ ਮੈਨੂੰ ਨਾ ਇਦਾਂ ਲੱਗਦਾ ਵਾ ਵੀ ਜਿੱਦਾਂ ਆਪਾਂ ਨੂੰ ਸਾਈਨ ਨਹੀਂ ਕਰਨੇ ਚਾਹੀਦੇ।
ਕਿਉਂ?
ਪਰ ਉਹ ਕਹਿੰਦੇ ਸਖਤਾਈ ਬੜੀ ਹੋ ਗਈ ਆ।
ਤੇ ਸਾਈਨ ਕਰਨੇ, ਉਹ ਵੀਰ ਆਪਣਾ ਹੀ ਆ।
ਪਰ ਫਿਰ ਵੀ ਕਿਸੇ ਤੇ ਅੱਖਾਂ ਬੰਦ ਕਰਕੇ ਯਕੀਨ ਨਹੀਂ ਨਾ ਕਰੀਦਾ।
ਯਾਰ ਯਾਰ ਆ ਮੇਰਾ, ਉਹਨੇ ਕੀ ਕਰਨਾ ਵਾ?
ਮਨਜੋਤ ਅੱਗੇ ਜਾਰੀ ਚੋਂ ਕੀ ਖੱਟ ਲਿਆ ਵਾ?
ਤੇ ਫਿਰ ਕਿਤੇ ਵਿਸ਼ਵਾਸ ਕਰੀਏ? ਵਿਸ਼ਵਾਸ ਤੇ ਕਰਨੇ ਪੈਣਾ।
ਮੈਨੂੰ ਤੇ ਆਪ ਨਹੀਂ ਸਮਝ ਲੱਗਦੀ।
ਤੇ ਉਹ ਸਾਈਨ ਕੀਤੇ ਹੋਣਗੇ ਕਿ ਉੱਥੇ ਕੋਈ ਰਾਜੀਨਾਮਾ ਹੁੰਦਾ ਹੋਏ ਜਾਂ ਕਿਸੇ ਨਿਕਲਾਂ ਤੇ ਕੋਈ ਕਢਾ ਲੇ ਮੈਨੂੰ, ਤੇ ਜੇ ਮੈਂ ਉੱਥੇ ਪੇਸ਼ ਹੋ ਗਿਆ ਤੇ ਕੀ ਅੰਦਰ ਕਰਤਾ ਫੇਰ?
ਚਲ ਆ ਜਾਓ, ਅੰਦਰ ਬਹਿ ਕੇ ਗੱਲ ਕਰੀਏ।
ਉਹ ਨਹੀਂ, ਪੈਨ ਲਿਆ ਤੇ ਮੈਂ ਸਾਈਨ ਕਰਕੇ ਜਾਵਾਂ। ਮੈਂ ਤਾਂ ਮਿਲ ਲਈ ਆਇਆ ਬਸ ਤੁਹਾਨੂੰ।
ਤੇ ਤੁਸੀਂ ਏਦਾਂ ਨਾ ਏਡੀ, ਅਹ, ਜੋਖਮ ਚੁੱਕ ਕੇ ਨਾ ਆਇਆ ਕਰੋ, ਤੁਹਾਨੂੰ ਪਤਾ ਸਾਰੇ ਜਣੇ ਤਾਂ ਚੁੱਕੇ ਜਾਣ ਡੇ ਆ ਹੁਣ।
ਉਹ ਯਾਰ ਕੁੱਤਾ ਤੇ ਮੈਂ ਅੰਦਰ ਨਹੀਂ ਵੜਨ ਡਿਆ ਤੇ ਮੈਂ ਮੇਰੇ ਨਿਆਣਾ ਨੂੰ ਜੀ ਕਰੀ ਪੈਂਦਾ ਮਿਲਣ ਵਾਸਤੇ।
ਆਹੋ, ਉਹ ਤੇ ਕਰ ਹੀ ਪੈਂਦਾ ਵਾ। ਤੇ ਫਿਰ ਪੱਕਾ ਸਾਈਨ ਕਰਨੇ ਤੁਸੀਂ?
ਆਹੋ ਸ਼ੰਮੂ, ਪੈਨ ਲੈ ਗਿਆ ਪੁੱਤ।
ਉਹ ਤੇ ਥੱਲੇ ਹੇਠਾਂ ਰੱਖਣ ਨੂੰ ਕਿਤਾਬ ਵੀ ਲਿਆਈ।
ਤੇ ਸਾਈਨ ਕਰਨੇ ਪੈਣੇ, ਜੇ ਮੈਂ ਉੱਥੇ ਪੇਸ਼ ਹੋ ਕੇ ਸਾਈਨ ਕੀਤੀ ਤੇ ਉਹਨਾਂ ਅੰਦਰ ਜੇ- ਜੇਲ੍ਹ 'ਚ ਰੱਖਤਾ ਫੇਰ।
ਮੈਨੂੰ ਨੀ ਕੋਈ ਸਮਝ ਲੱਗਦੀ, ਜੋ ਕਰਨਾ ਨਾ ਹੁਣ ਕਰ ਲਓ ਤੁਸੀਂ।
ਹੁਣ ਤੇ ਯਾਰ ਫਸੇ ਪਏ ਆ, ਜਿਹਨੇ ਜੋ ਕਿਹਾ ਉਹਨਾਂ ਨੂੰ ਮੰਨਣਾ ਹੀ ਪੈਣਾ ਵਾ। ਬਾਕੀ ਵੇਖੀ ਜਾਊਗਾ।
ਮੈਨੂੰ ਇਹ ਵੀ ਕਿਤੇ ਧੋਖਾ ਨਾ ਹੋ ਜੇ।
ਯਾਰ ਉਹ ਮੇਰਾ ਯਾਰ ਵਾ, ਭਰਾਵਾਂ ਵਰਗਾ ਯਾਰ ਵਾ। ਹੂੰ, ਤੇ ਫਿਰ ਕੀ ਹੋਣ ਡਿਆ? ਉਹਨੇ ਕੁਛ ਸੋਚ ਕੇ ਕੀ ਕਿਹਾ ਹੋਊਗਾ। ਮੈਂ ਸਾਈਨ ਕਰਤੇ ਆ, ਉਹ ਮੁੰਡਾ ਮੈਨੂੰ ਉਡੀਕਣ ਡਿਆ ਉੱਥੇ, ਮੁੰਡੇ ਨੂੰ ਨਾਲ ਲੈ ਕੇ ਆਇਆ ਸੀ ਮੈਂ।
ਮਨਜੋਤ, ਕਿੱਥੇ ਜਾਣਾ ਵਾ ਤੁਸੀਂ? ਮੌਸਮ ਵੇਖੋ ਕਿੰਨਾ ਖਰਾਬ ਆ।
ਤੇ ਯਾਰ
ਨਾਲੇ ਨਿਆਣਿਆਂ ਨੇ ਡਰਨਾ ਮੌਸਮ ਦੇ ਵਿੱਚ, ਨਾਲੇ ਵੀਰ ਹੈਗਾ ਤੇ ਆ ਨਾਲ।
ਵੀਰ ਤਾਂ ਹੈਗਾ ਵਾ, ਤੇ ਕੀ ਆ ਹੋਰ ਕਿਤੇ ਪੁਲਿਸ ਆ ਜੇ।
ਨਹੀਂ ਆਉਂਦੀ ਪੁਲਿਸ। ਤੁਸੀਂ ਏਦਾਂ ਕਰੋ, ਜਿਹੜਾ ਵੀ ਮੁੰਡਾ ਵਾ ਨਾ ਕਿਹਾ ਤੇ ਪਿਛਲੇ ਕਮਰੇ ਦੇ ਵਿੱਚ ਰਹੋ ਤੁਸੀਂ ਦੋਵੇਂ ਜਾਣੇ ਤੇ ਰਾਤ ਕੱਢੋ, ਮੈਂ ਰੋਟੀ ਪਾਣੀ ਬਣਾਉਣੀ ਆ ਤੇ ਨਹੀਂ ਕੁਛ ਵੀ ਹੁੰਦਾ। ਤੇ ਜੇ ਲੱਗੂਗਾ ਸਾਨੂੰ ਵੀ ਹੋਣ ਡਿਆ ਵਾ ਕੁਛ ਨਾ ਕੁਛ, ਆਉਂਦੀ ਆ ਪੁਲਿਸ, ਛਾਪਾ ਵੱਜਦਾ ਵਾ, ਤੇ ਤੁਸੀਂ ਪਿਛਲੇ ਬੂਹੇ ਥਾਣੀ ਨਿਕਲ ਜਿਓ।
ਤੇ ਯਾਰ ਇੱਥੇ ਆਪਾਂ ਤੜਫਦੇ ਰਹਿਣਾ ਵਾ ਤੇ ਉੱਥੇ ਇੱਥੇ ਆਪਾਂ ਜਾਣਾ, ਉੱਥੇ ਸੇਫ ਵਾ।
ਬਹੁਤ ਸੇਫ ਆ, ਅਸੀਂ ਤੇ ਇੱਥੇ ਤੜਫਦੇ ਰਹਿਣਾ ਵਾ ਨਾ ਵੀ ਅੱਜ ਇਦਾਂ ਦੀ ਸੁੰਨਸਾਨ ਰਾਤ ਵਾ, ਇੰਨਾ ਮੀਂਹ ਪੈਣ ਡਿਆ ਤੇ ਕਿੱਥੇ ਆ ਤੁਸੀਂ ਤੇ ਕਿੱਥੇ ਨਹੀਂ ਆ।
ਨਹੀਂ
ਨਿਆਣਿਆਂ ਦੇ ਮੂੰਹ ਵੱਲ ਵੇਖੋ ਨਾ।
ਯਾਰ ਕੁਛ ਨਹੀਂ ਹੁੰਦਾ ਹੁਣ।
ਕੀ ਬਿਪਤਾ ਪਈ ਆ।
ਹੁਣ ਮੁੰਡਾ ਉਡੀਕਣ ਡਿਆ ਉੱਥੇ ਮੈਨੂੰ।
ਪਾਪਾ ਪਲੀਜ਼ ਇੱਥੇ ਰਹੋ ਹਾਂ।
ਪੁੱਤ ਮੈਂ ਫੇਰ ਕੋਈ ਨਹੀਂ ਫੇਰ ਆਉਂਗਾ, ਤੂੰ ਧਿਆਨ ਰੱਖੀ ਮੰਮਾ ਦਾ ਚੰਗਾ, ਮੰਮਾ ਨੂੰ ਰੋਣ ਨਾ ਦੇਈਂ ਚੰਗਾ।
ਰੋਣਾ ਤੇ ਕੀ ਆ, ਤੁਹਾਨੂੰ ਮੈਂ ਕਹਿਣ ਡਈ ਆ ਵੀ ਇੱਥੇ ਰਹੋ।
ਨਿ- ਨਿਆਣਿਆਂ ਲਾਗੇ ਰੋਇਆ ਨਾ ਕਰ।
ਕਿੱਥੋਂ ਰੋਣੀ ਆ, ਜਿਹਦੇ ਕਰਮਾਂ 'ਚ ਹੀ ਰੋਣਾ ਲਿਖਿਆ ਗਿਆ ਉਹਨੇ ਹੁਣ ਕੀ ਹੌਸਲਾ ਦੇਣਾ ਵਾ ਕਿਸੇ ਨੂੰ।
ਉਹ ਯਾਰ ਤੂੰ ਹੀ ਹੱਦ ਕਰਦੀ, ਫਿਰ ਨਿਆਣਿਆਂ ਲਾਗੇ ਉਹਨਾਂ ਤੇ ਕੀ ਬੀਤਣੀ ਆ।
ਨਿਆਣੇ ਵੇਖੋ, ਇਹਨੂੰ ਗਲ ਨਾਲ ਲਾ ਕੇ ਤੇ ਫੇਰ ਜਾਇਓ।
ਆ ਮੇਰਾ ਪੁੱਤ
ਨਿੱਕੇ ਨਿੱਕੇ ਮੂੰਹ ਆ ਨਿਆਣਿਆਂ ਦੇ, ਇਹਨਾਂ ਵੱਲ ਵੇਖ ਕੇ ਮੈਨੂੰ ਰੋਣਾ ਆਉਂਦਾ ਵਾ।
ਇਹਨਾਂ ਕਰਕੇ ਭੱਜਾ ਫਿਰਨ ਡਿਆ, ਜੇ ਕਾਬੂ ਆ ਗਿਆ ਸਾਰੀ ਉਮਰ ਜੇਲ੍ਹ ਚ ਲੰਘ ਜਾਣੀ ਆ। ਚੱਲ ਕਿਸੇ ਕਰ ਦੇ ਮੈਨੂੰ।
ਕੀ ਕਰਮ ਲਿਖਾਏ ਆ, ਮੈਨੂੰ ਤਾਂ ਸਮਝ ਨੀ ਲੱਗਦੀ ਕੁਛ ਵੀ।
ਲਵ you, bye. ਚੱਲ ਠੀਕ ਆ।
ਓ ਓ ਇਹਦੇ ਨਾਲ ਨਹੀਂ ਬਣਦੀ ਗੱਲ, ਬੁਲਟ ਚਾਹੀਦਾ ਵਾ।
ਕਿਉਂ ਬੁਲਟ ਯਾਰ ਡੈਡੀ ਨੂੰ ਕਿਹਾ ਤਾਂ ਹੈਗਾ ਵਾ ਲੈ ਦੇ।
ਹੂੰ।
ਤੂੰ ਵੀ ਲੈ ਹਾਂ ਬੁਲਟ।
ਉਹ ਤੇਰੇ ਪਿਓ ਕੋ ਤੇ ਹਰਾਮ ਦੀ ਕਮਾਈ ਆ, ਮੇਰੇ ਬੁੱਢੇ ਕੋ ਤੇ ਕੰਮ ਨਹੀਂ।
ਮਾਮਾ ਮੇਰੇ ਪਿਓ ਕਾਹਦੀ ਹਰਾਮ ਦੀ ਕਮਾਈ ਆ?
ਓ ਓ ਉਹ ਐਵੇਂ ਦੋ ਨੰਬਰੀ ਲੈਂਦਾ ਵਾ ਰਿਸ਼ਵਤ।
ਐਵੇਂ ਛਿੱਤਰ ਨਾ ਖਾ ਲਈ ਮੇਰੇ ਕੋਲੋਂ। ਤੈਨੂੰ ਜ਼ਿਆਦਾ ਪਤਾ ਯਾਰ, ਰੁਕ ਜਾ, ਮੈਨੂੰ ਸਟੈਂਡ ਲਾਉਂਦੇ, ਤੁਹਾਨੂੰ ਦੱਸਦਾ ਮੈਂ।
ਹਾਂ ਹਾਂ ਤੂੰ ਐਵੇਂ ਐਵੇਂ।
ਮੈਂ ਮੇਰਾ ਡੈਡੀ ਕਦੀ ਹਰਾਮ ਦੀ ਕਮਾਈ ਲੈਂਦਾ ਓਏ?
ਉਹ ਸਾਡਾ ਟੱਬਰ ਸਾਰਾ ਰਾਤ ਨੂੰ ਬਹਿ ਕੇ ਗੱਲਾਂ ਕਰਦਾ, ਤੇਰਾ ਪਿਓ ਲੈਂਦਾ ਵਾ।
ਤੇਰਾ ਡੈਡੀ ਕਰਦਾ ਹੋਊਗਾ ਯਾਰ, ਛਿੱਤਰ ਨਾ ਖਾ ਲਈ ਮੇਰੇ ਕੋਲ।
ਤੇਰਾ ਯਾਰ ਮੇਰਾ ਬਾਪੂ ਕਿੱਥੋਂ ਕਰ ਲੈਣਾ? ਪੁਲਿਸ ਵਾਲਾ ਬਾਪੂ ਤੇ ਤੇਰਾ ਵਾ ਪੁਲਿਸ ਚ।
ਤੇਰਾ ਡੈਡੀ ਕਰਦਾ ਨਾ, ਸਾਡੇ ਘਰ ਨਹੀਂ ਮੇਰਾ ਇਹੋ ਜਿਹਾ ਕੰਮ ਹੈਗਾ।
ਲੈ ਕਿਉਂ ਨਹੀਂ ਹੈਗਾ?
ਐਵੇਂ ਤੈਨੂੰ ਜ਼ਿਆਦਾ ਪਤਾ ਵਾ।
ਦੋ ਵਾਰੀ ਲੈਂਦੇ ਤੇ ਫੜਿਆ ਗਿਆ।
ਦੋ ਵਾਰੀ ਕਦੋਂ ਲਿਆਂਦਾ ਫੜਿਆ ਗਿਆ ਓਏ?
ਉਹ ਉੱਥੇ ਫੜਿਆ ਨਹੀਂ ਗਿਆ?
ਛਿੱਤਰ ਨਾ ਖਾ ਲਈ ਮੇਰੇ ਕੋਲੋਂ। ਕਿੱਥੇ
ਐਵੇਂ ਤੇ ਥਾਣੇ 'ਚ ਫੜਿਆ ਗਿਆ ਸੀ।
ਥਾਣੇ ਚ? ਮਾਮਾ ਮੇਰਾ ਕਿਹੜਾ ਮੇਰਾ ਡੈਡੀ ਹਰਾਮ ਦੀ ਕਮਾਈ ਲੈਂਦਾ ਵਾ?
ਫੋਟੋ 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 ਆਈ ਅਖਬਾਰ 'ਚ।
ਉਹ ਮੈਂ ਕੋ ਚਪੇੜਾਂ ਖਾਣੀ ਐਵੇਂ ਆਪਣੀਆਂ ਮਰੀ ਜਾਂਦਾ, ਚਪੇੜਾਂ ਨਾ
ਹਾਂ
ਓਏ ਕੀ ਗੱਲ ਵਾ?
ਖਾਣੀ।
ਤੂੰ ਨਾ ਖਾ ਲਈ।
ਉਹ ਪਾਪਾ ਆ ਗਿਆ ਪਰੇ, ਉਹ ਛਿੱਤਰ ਨਾ ਖਾਲੀ, ਅੱਗੇ ਤੋਂ ਨਾ ਕਹਦੀ ਏਦਾਂ।
ਉਹ ਕੀ ਗੱਲ ਹੋਈ ਆ?
ਮੈਨੂੰ ਕਹਿੰਦਾ ਤੇਰਾ ਡੈਡੀ ਦੋ ਨੰਬਰ ਦੀ ਕਮਾਈ ਖਾਂਦਾ।
ਪੁੱਤ ਤੂੰ ਜਾ ਆਪਣੇ ਘਰ ਨੂੰ ਜਾ ਮੇਰਾ ਪੁੱਤ, ਜਾ ਜਾ
ਕੋਈ ਨਹੀਂ ਅੰਕਲ, ਮੈਂ ਚੱਲਿਆ।
ਅੱਗੇ ਤੋਂ ਨਾ ਕਹਦੀ ਏਦਾਂ,
ਜਾ ਜਾ ਮੇਰਾ ਪੁੱਤ।
ਹਾਂ, ਕਹਿਣਾ ਹੀ ਆ।
ਛਿੱਤਰ ਨਾ ਖਾਲੀ ਐਵੇਂ ਜਾਈ ਜਾ।
ਪੁੱਤ ਜਦੋਂ ਮੈਂ ਤੈਨੂੰ ਆਖਣ ਡਿਆ ਤੂੰ ਆਪਣੇ ਘਰ ਨੂੰ ਜਾ, ਤੈਨੂੰ ਕੀ ਇਸ ਗੱਲ ਨਾਲ?
ਆ ਗਈ ਆ।
ਪੁੱਤ ਲੜੀਦਾ ਨਹੀਂ ਹੁੰਦਾ ਕਿਸੇ ਨਾਲ।
ਉਹ ਏਦਾਂ ਕਹਿੰਦਾ ਸੀ ਪਾਪਾ ਹੁਣ ਮੈਂ ਕਰਦਾ।
ਪੁੱਤ ਕੋਈ ਗੱਲ ਹੋਵੇ ਤੇ ਕੋਈ ਗੱਲ ਕਰਦਾ ਵਾ ਤਾਂ ਹੀ ਕਰਦਾ ਨਾ ਗੱਲ। ਗੱਲ ਕੋਈ ਨਿਕਲੇ ਤਾਂ ਹੀ ਨਿਕਲਦੀ ਗੱਲ। ਐਵੇਂ ਜਣੇ ਖਣੇ ਨਾਲ ਪੰਗਾ ਨਹੀਂ ਲਈਦਾ ਹੁੰਦਾ। ਜਾ ਘਰ ਨੂੰ ਲੈ ਜਾ ਮੋਟਰਸਾਈਕਲ।
ਠੀਕ ਆ।
ਆਹੋ, ਉਹਨਾਂ ਨੂੰ ਸਾਰੇ ਲੋਕਾਂ ਨੂੰ ਪਤਾ ਵਾ ਇਸ ਗੱਲ ਦਾ ਵੀ ਰਿਸ਼ਵਤ ਲੈਂਦੇ ਆ ਇਹ। ਤੇ ਲੜੀਦਾ ਨਹੀਂ ਹੁੰਦਾ ਕਿਸੇ ਨਾਲ।
ਉਹ ਸੱਚੀ ਨਿੱਕੇ ਭਾਪੇ, ਗੱਲ ਸੁਣਿਓ ਮੇਰੀ। ਸੱਚੀ ਮੇਰਾ ਡੈਡੀ ਰਿਸ਼ਵਤ ਲੈਂਦਾ ਵਾ?
ਉਹ ਤਾਂ ਰਿਸ਼ਵਤ ਤੋਂ ਬਗੈਰ ਕਿਹੜਾ ਕੰਮ ਹੁੰਦਾ? ਤੂੰ ਅਜੇ ਨਿਆਣਾ ਵਾ।
ਮੇਰੀ ਮੰਮੀ ਕਹਿੰਦੀ ਤੇਰਾ ਪਾਪਾ ਨਹੀਂ ਏਦਾਂ ਦੇ ਕੰਮ ਕਰਦਾ।
ਸਾਰੇ ਪੁੱਤ ਇੱਕੋ ਜਿਹੇ ਨਹੀਂ ਹੁੰਦੇ।
ਹਾਂ।
ਆ ਪੰਜੇ ਉਂਗਲਾਂ ਵਾ, ਵੇਖਾ ਪੰਜ ਉਂਗਲਾਂ ਇਹ ਬਰਾਬਰ ਵਾ? ਕਈ ਬੜੇ ਧਰਮ ਦੇ ਮਾਨ ਦੇ ਪੱਕੇ ਹੁੰਦੇ ਆ ਅਫਸਰ, ਉਹ ਕਿਸੇ ਕੋਲ ਰਿਸ਼ਵਤ ਲੈ ਕੇ ਕੰਮ ਨਹੀਂ ਕਰਦੇ।
ਹੂੰ।
ਉਹ ਕਹਿੰਦੇ ਸਾਨੂੰ ਸਰਕਾਰ ਦੂ- ਦੇਣ ਡਈ ਤਨਖਾਹਾਂ।
ਹੂੰ।
ਉਹ ਸਰਕਾਰ ਦੀ ਤਨਖਾਹ ਦੇ ਉੱਤੇ ਹਰ ਇੱਕ ਬੰਦੇ ਦਾ ਕੰਮ ਕਰਦੇ, ਆਓ ਭਗਤ ਕਰਦੇ ਹਰ ਇੱਕ ਬੰਦੇ ਦੀ, ਗਰੀਬ ਬੰਦੇ ਦੀ। ਕਈ ਇਹੋ ਜਿਹੇ ਅਫਸਰ ਵਾ, ਗਰੀਬ ਬੰਦੇ ਨੂੰ ਆਵਾਜ਼ ਮਾਰ ਕੇ ਲਾਗੇ ਭਾਲਦੇ ਆ। ਪਹਿਲਾਂ ਉਹਨੂੰ ਚਾਹ ਪਾਣੀ ਪੁੱਛਦੇ ਆ, ਫਿਰ ਉਹਨਾਂ ਦੇ ਦੱਸ ਬਾਪੂ ਕੀ ਕੰਮ ਆ, ਦੱਸ ਵੀਰ ਕੀ ਕੰਮ ਆ।
ਹੂੰ।
ਤੇ ਪੁੱਤ ਇਹ ਕੋਈ ਗੱਲ ਹੈਗੀ ਆ ਤੇ ਤਾਂ ਹੀ ਲੋਕੀ ਗੱਲਾਂ ਕਰਨ ਡਏ ਆ। ਤਾਂ ਮੈਂ ਤੈਨੂੰ ਆਨਾ ਵੀ ਕਿਸੇ ਨਾਲ ਪੰਗਾ ਨਹੀਂ ਲਈਦਾ ਹੁੰਦਾ।
ਠੀਕ ਆ।
ਹਾਂ, ਗੱਲਾਂ ਤਾਂ ਹੀ ਹੋਣ ਡਈਆਂ। ਉਹ ਮੁੰਡਾ ਐਵੇਂ ਤੇ ਡਿਆ ਆਖਣ, ਵੇਖ ਲਾ ਤੇਰੇ ਸਾਹਮਣੇ ਆ ਕੇ ਗਿਆ ਕਿ ਨਹੀਂ?
ਹੂੰ।
ਫੇਰ ਚੱਲ ਜਾ ਘਰ ਨੂੰ ਹੁਣ।
ਠੀਕ ਆ।
ਆਹ ਵੇਖ ਲਓ ਆਪਣੇ ਮੁੰਡੇ ਦੇ ਕੰਮ, ਕਿੱਦਾਂ ਡਿੰਗ ਕਢਾਉਣ ਡਿਆ ਮੋਟਰਸਾਈਕਲ ਤੇ, ਜ਼ੋਰ ਹੀ ਲਵਾਈ ਜਾਣ ਡਿਆ।
ਜੇ ਕੋ ਕਵਾਂ ਨਾ ਤੇ ਤੂੰ ਦਿਵਾਲੇ ਹੋ ਜਾਨੀ ਆ। ਗੁੱਸੇ ਨਾ ਹੋਵਾਂ ਤਾਂ ਕੀ ਕਰਾਂ? ਪੈਸੇ ਖਰਚੇ ਆ, ਮੋਟਰਸਾਈਕਲ ਨਵਾਂ ਲੈ ਕੇ ਦਿੱਤਾ ਵਾ, ਇਹ ਥੋੜੀ ਤੜਾਉਣ ਨੂੰ ਲੈ ਕੇ ਦਿੱਤਾ ਇਹਨੂੰ।
ਸਿਰਫ ਇੰਨਾ ਕਹਿੰਨੀ ਮਾੜਾ ਮੋਟਾ ਡਾਂਟਿਆ ਕਰੋ, ਤੁਸੀਂ ਤਾਂ ਫਿਰ ਲੜੀ ਛੋ ਕੇ ਬਹਿ ਜਾਂਦੇ ਹੋ, ਫਿਰ ਤਾਂ ਹੀ ਨੀ ਤੁਹਾਡੇ ਲਾਗੇ ਬਹਿੰਦਾ। ਕੋਈ ਗੱਲ ਦਾ ਪਤਾ ਨਹੀਂ ਫੇਰ ਲੱਗਦਾ ਉਹਨੂੰ।
ਪਤਾ ਨਹੀਂ ਲੱਗਦਾ। ਆ ਵੇ, ਆ ਕੋਈ ਹਾਲ ਆ ਮੋਟਰਸਾਈਕਲ ਦਾ?
ਮੈਨੂੰ ਬੁਲਟ ਲੈ ਕੇ ਦਿਓ, ਇਹ ਤੇ ਮੇਰੀ ਬੇਇੱਜ਼ਤੀ ਹੁੰਦੀ ਜੇ।
ਜੇ ਬੇਇੱਜ਼ਤੀ ਹੁੰਦੀ ਨਾ ਪੁੱਤ, ਕਮਾਈ ਕਰਕੇ ਜੋ ਮਰਜ਼ੀ ਲੈ ਲਿਓ। ਆ ਨਵਾਂ ਹੀ ਲੈ ਕੇ ਦਿੱਤਾ, ਕੀ ਜਲੂਸ ਕੱਢਿਆ ਇਹਦਾ? ਕਿਹੜੇ ਕਿਹੜੇ ਟਾਇਰ ਪਾਏ ਤੂੰ ਇਹਨੂੰ?
ਮੈਨੂੰ ਪਤਾ, ਮੈਨੂੰ ਮੈਨੂੰ ਬੁਲਟ ਲੈ ਕੇ ਦਿਓ ਹੁਣ।
ਤੇ ਪੁੱਤ ਇਹਦੇ ਚੋਂ ਕੀ ਕੱਢਣਾ ਵਾ? ਹੈਂ, ਇਹ ਕੀ ਮੰਗਦਾ ਤੇਰੇ ਕੋਲੋਂ? ਇਹਦੀ ਕਾਹਨੂੰ ਜਾਨ ਕੱਢਣ ਲੱਗਾ ਵਾ?
ਪੁੱਤ ਨਵਾਂ ਲਿਆ, ਪੈਸੇ ਖਰਚੇ ਆ ਇੱਥੇ ਵੀ, ਤਰਸ ਕਰ ਥੋੜਾ ਜਿਹਾ ਇੱਥੇ।
ਨਾਲੇ ਨਾ ਬੁਲਟ ਬਲਟ ਦਾ ਖਹਿੜਾ ਛੱਡ, ਆਪਾਂ ਪੜ੍ਹਨਾ ਲਿਖਣਾ ਵਾ, ਇਹਨਾਂ ਤੇ ਗਲੀਆਂ ਥੋੜੀ ਛਾਂਗਣੀਆਂ ਵਾ।
ਜੇ ਮੈਨੂੰ ਬੁਲਟ ਲੈ ਕੇ ਦਿਓ ਮੈਂ ਫੇਰ ਬੀਏ ਕਰਾਣੀ, ਨਹੀਂ ਤਾਂ ਆਈਲੈਟਸ ਕਰਾ ਲਓ ਚੁੱਪ ਚਾਪ।
ਲੈ ਦੋ
ਬੱਲੇ ਓ ਤੇਰੇ, ਇਹੋ ਜਿਹੇ ਡਰਾਵੇ ਮੇਰੇ ਲਾਗੇ ਨਾ ਦੇ। ਇਹ ਮੇਰੀ ਭਲਮਾਨਸੀ ਆ ਕਿ ਮੋਟਰਸਾਈਕਲ ਤੇ ਜਾਣਾ ਵਾ। ਜੇ ਸਾਡਾ ਵਾਰਾ ਪਿਆ ਨਾ, ਚਾਚੇ ਨੂੰ ਪੁੱਛ ਲਈ, ਸਾਈਕਲ ਘਰ ਹੁੰਦਾ, ਹੱਥ ਲਾਉਣ ਦਾ ਹੁਕਮ ਨਹੀਂ ਹੁੰਦਾ।
ਮੈਨੂੰ ਡੈਡੀ ਤੁਸੀਂ ਦਬਕੇ ਮਾਰ ਕੇ ਸਾਰ ਦਿੰਦੇ ਬਾਹਰੋਂ, ਪਤਾ ਮੈਂ ਕਿਹੜੀਆਂ ਗੱਲਾਂ ਸੁਣਦਾ?
ਕਿਹੜੀਆਂ ਗੱਲਾਂ ਸੁਣਦਾ ਤੂੰ?
ਸੁਣਦਾ ਹੀ ਆ ਹੁਣ, ਸੁਣਦਾ ਹੁੰਦਾ
ਸੁਣਦਾ ਤਾਂ ਸੁਣੀ ਜਾ।
ਕੀ ਸੁਣਦਾ ਵਾ?
ਹੈਗੀਆਂ ਕਈ।
ਤੂੰ ਦੱਸ ਹੀ ਲੈ ਜਿਹੜੀ ਗੱਲ ਦੱਸਣੀ ਆ।
ਉਹ ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰ ਲੂੰਗੀ, ਤੁਸੀਂ ਜਾਓ।
ਨੇ ਕੁੰਦਾ ਕਿਹੜੀ ਟੀਮ ਤੇ ਆ ਇਹ?
ਉਹ ਤੇ ਨਿਆਣਾ ਵਾ, ਤੁਸੀਂ ਨਿਆਣੇ ਜੇ, ਜਾਓ ਤੁਸੀਂ ਆਪਣੀ ਡਿਊਟੀ ਤੇ। ਉੱਥੇ ਜਾ ਕੇ ਮੁੜ ਕੇ ਤੁਸੀਂ ਬੇਕਸੂਰਿਆਂ ਤੇ ਕਸੂਰ ਕੱਢਣਾ। ਉੱਥੇ ਵਿਚਾਰੇ ਬੇਕਸੂਰੇ ਬੈਠੇ ਹੁੰਦੇ ਆ, ਮੁੜ ਕੇ ਤੁਸੀਂ ਉਹਨਾਂ ਨੂੰ ਥਾਪੀਆਂ ਮਾਰਨੀਆਂ। ਚਲੋ ਉੱਠੋ ਜਾਓ।
ਇਹਨੂੰ ਸਮਝਾ ਦੇ ਕਿ ਮੈਂ ਨਾ ਬੰਦਿਆਂ ਨੂੰ ਪੇਸ਼ ਆਵੇ, ਮਾਰ ਮਾਰ ਜੁੱਤੀਆਂ ਧੂੰ ਕੱਢ ਦੂੰ, ਨਹੀਂ ਦੇਦਾ ਮੈਂ।
ਬਸ ਵੀ ਕਰਿਆ ਕਰੋ। ਹਾਂ ਜਿਹੜਾ ਰੋਬ ਆ ਨਾ ਉੱਥੇ ਹੀ ਚੰਗਾ ਲੱਗਦਾ, ਘਰ ਨਹੀਂ ਚੰਗਾ ਲੱਗਦਾ। ਦੋਸਤ ਬਣ ਕੇ ਰਿਹਾ ਕਰੋ ਉਹਦੇ।
ਮੰਮੀ, ਤੁਹਾਨੂੰ ਕੀ ਪਤਾ ਮੈਨੂੰ ਕਿੰਨੇ ਜਣੇ ਮਖੌਲ ਕਰਦੇ।
ਤੂੰ ਕਾਹਤੋਂ ਮਨ ਭਰਨ ਡਿਆ ਵਾ? ਕੀ ਮਖੌਲ ਕਰਦੇ?
ਸਾਰੇ ਆਂਹਦੇ ਤੁਹਾਡੇ ਘਰ ਦੋ ਨੰਬਰ ਦੀ ਕਮਾਈ, ਦੋ ਨੰਬਰ ਦੀ, ਦੋ ਨੰਬਰ ਦੀ ਕਮਾਈ ਹੈ।
ਕੌਣ ਕਹਿੰਦਾ ਵਾ?
ਜੀਵਨ ਅੱਜ ਕਹਿ ਕੇ ਗਿਆ ਸੀ, ਆਂਦਾ ਸਾਡੇ ਘਰ ਤੇ ਸਾਰੇ ਰਾਤ ਬਹਿ ਕੇ ਗੱਲਾਂ ਕਰਦੇ ਤੁਹਾਡੇ ਬਾਰੇ।
ਪੁੱਤ, ਜਿਹੜੀਆਂ ਵਾਈਆਂ ਨਾ ਆ ਸਾਡੇ ਘਰ ਦੇ ਹੀ ਡਾਉਂਦੇ ਆ। ਪਿਓ ਤੇਰਾ ਹੱਕ ਹਲਾਲ ਦੀ ਕਮਾਈ ਕਰਦਾ ਵਾ ਤੇ ਤੂੰ ਆਪਣੇ ਮਨ ਤੇ ਆਹ ਗੱਲ ਲਾ ਕੇ ਨਾ ਬਹਿ ਜੀ। ਉਹ ਨਾ ਹੋਵੇ ਤੂੰ ਆਪਣੇ ਪਿਓ ਦੇ ਬਾਰੇ ਆਪਣੇ ਦਿਲ 'ਚ ਨਫ਼ਰਤ ਰੱਖ ਲੈ। ਇਹੋ ਜੀ ਕੋਈ ਗੱਲ ਨਹੀਂ ਆ। ਨਾਲੇ ਲੋਕਾਂ ਕੋਲ ਜਰਿਆ ਨਹੀਂ ਜਾਂਦਾ, ਅਸੀਂ ਖਾਂਦੇ ਪੀਂਦੇ, ਨਾਲੇ ਤੇਰਾ ਪਿਓ ਨੌਕਰੀ ਕਰਦਾ ਨਾ। ਆ ਆਂਢ ਗੁਆਂਢ ਹੀ ਨਹੀਂ ਜਰਦਾ, ਆ ਜਿਨ੍ਹਾਂ ਦੇ ਨਿਆਣੇ ਨਹੀਂ ਹੈਗੇ। ਇਹੋ ਹੀ ਗੱਲਾਂ ਡਾਉਂਦੇ ਹੀ ਉਹ, ਹੋਰ ਕੋਈ ਨਹੀਂ ਡਾਉਂਦਾ। ਤੇ ਤੂੰ ਆਪਣੇ ਦਿਲ ਤੇ ਨਹੀਂ ਲਾਉਣੀ ਤੇ ਤੂੰ ਪੜ੍ਹਾਈ ਲਿਖਾਈ ਕਰਨੀ ਆ। ਉਹਨਾਂ ਦਾ ਇਰਾਦਾ ਵਾ ਵੀ ਪਿਓ ਪੁੱਤਾਂ ਨੂੰ ਖਿਲਾਫ ਕਰ ਦਈਏ, ਇੱਕ ਦੂਜੇ ਨਾਲ ਬੋਲਣ ਨਾ ਤੇ ਪੁੱਛਣ ਗਿੱਛਣਗੇ ਨਾ ਇੱਕ ਦੂਜੇ ਨੂੰ। ਠੀਕ ਹੀ ਨੀ ਗੱਲ?
ਕਾਹਦਾ ਰੌਲਾ ਪਾਤਾ, ਕੀ ਹੋ ਗਿਆ ਵਾ?
ਕੋਹ ਨੀ ਚਾਚੀ ਜੀ, ਆ ਲੋਕੀ ਨਖੱਤੇ ਔਂਤਰੇ ਇਹੋ ਜਿਹੀਆਂ ਵਾਈਆਂ ਡਾਉਂਦੇ ਆ ਵੀ ਸਾਡਾ ਜਿਹੜਾ ਆਦਮੀ ਹੈ ਨਾ, ਉਹ ਦੋ ਨੰਬਰ ਦੀ ਕਮਾਈ ਕਰਦਾ ਵਾ।
ਕੌਣ ਕਹਿੰਦਾ ਦੋ ਨੰਬਰ ਦੀ ਕਮਾਈ ਕਰਦਾ? ਸਾਰੀ ਦਿਹਾੜੀ ਦੇ ਵਿਚਾਰਾ ਗਿਆ ਰਹਿੰਦਾ, ਸ਼ਾਮਾਂ ਨੂੰ ਆਉਂਦਾ ਵਾ, ਜਿੰਨੀ ਡਿਊਟੀ ਓਨੀ ਕਰਦਾ ਵਾ ਕਿ ਵਾਧੂ ਕਮਾਈ ਕਰਦਾ ਵਾ ਦੋ ਨੰਬਰ ਦੀ?
ਕੀ?
ਕਿੱਥੇ ਡਿਊਟੀ ਕਰਨ ਜਾਂਦਾ ਵਾ ਹੋਰ ਤੇ ਉਹ?
ਡਿਊਟੀ ਤੇ ਕਿਤੇ ਨਹੀਂ ਕਰਨ ਜਾਂਦਾ। ਆ ਲੋਕਾਂ ਨੂੰ ਨਖੱਤਿਆਂ ਨੂੰ ਪਤਾ ਹੋਊਗਾ, ਇਹਨਾਂ ਦੇ ਮੂੰਹ 'ਚ ਕੀੜੇ ਪੈ ਜਾਣ। ਮੈਂ ਤੇ ਕਹਿੰਨੀ ਆ, ਆ ਜਿਹੜੇ ਵਾਈਆਂ ਡਾਉਂਦੇ ਆ, ਆ ਘਰੋਂ ਹੀ ਗੱਲਾਂ ਉੱਡਦੀਆਂ ਵਾ, ਬਾਹਰੋਂ ਕੋਈ ਨਹੀਂ ਡਾਉਂਦਾ ਹੈਗਾ। ਨਾਲੇ ਜੀਵਨ ਨੂੰ ਕੀ ਲੋੜ ਪਈ ਆ ਵੀ ਤੇਰਾ ਡੈਡੀ ਇਹ ਦੋ ਨੰਬਰ ਦੀ ਕਮਾਈ ਕਰਦਾ? ਉਹ ਕਿਹੜਾ ਜੀਵਨ ਉੱਥੇ ਵੇਖਣ ਜਾਂਦਾ ਵਾ? ਮੇਰਾ ਤੇ ਆਦਮੀ ਕਿਤੇ ਇੰਨਾ ਸਾਥ ਮਨਜੋਤ ਦਾ ਦੇਣ ਡਿਆ, ਮਨਪ੍ਰੀਤ ਦਾ ਦੇਣ ਡਿਆ। ਜੇ ਉਹੋ ਜਿਹਾ ਹੁੰਦਾ ਨਾ ਤੇ ਪੈਲੀ ਨਾ ਖਰੀਦਦਾ। ਆ ਸ਼ਿੰਦੋ ਬੀਬੀ ਵੀ ਉਧਰ ਜਾ ਕੇ ਰਾਤ ਰਹੀ ਆ। ਮੈਂ ਇੰਨਾ ਜ਼ੋਰ ਲਾਇਆ ਵੀ ਰੋਟੀ ਪਾਣੀ ਬਣਾਇਆ, ਕਿਤੇ ਇੱਥੇ ਵਿਖਾਈ ਵੀ ਨਹੀਂ ਦਿੱਤੀ ਉਹਨੇ ਹੈਗੀ।
ਨੀ ਭੈਣਾ, ਤੂੰ ਤੇ ਇੱਕੇ ਸਾਏ ਚਲ ਗਈ ਆ। ਕਿੱਧਰ ਜੀਵਨ ਦੀ ਗੱਲ, ਕਿੱਧਰ ਸ਼ਿੰਦੋ ਬੀਬੀ ਦੀ ਗੱਲ, ਕਿੱਧਰ ਸ਼ਿੰਦੋ ਭੂਆ ਦੀ ਗੱਲ, ਕਿੱਧਰ ਦੀ ਕਿੱਧਰ ਤੂੰ। ਮੈਨੂੰ ਤਾਂ ਤੇਰੀ ਸਮਝ ਨਹੀਂ ਲੱਗੀ।
ਮੈਂ ਸਮਝਾਉਣੀ ਆ।
ਕੀ ਗੱਲ ਕਰਨ ਡਈ ਆ?
ਦੋ ਨੰਬਰ ਦੀ ਕਮਾਈ ਦਾ ਇਹ ਮਤਲਬ, ਜੇ ਅਸੀਂ ਦੋ ਨੰਬਰ ਦੀ ਕਮਾਈ ਕਰਦੇ ਨਾ, ਪੈਸਾ ਤੇ ਸਾਡੇ ਕੋਲ ਵਾਧੂ ਹੁੰਦਾ ਤੇ ਅਸੀਂ ਪੈਲੀ ਜਾਣ ਨਹੀਂ ਦੇਣੀ।
ਹਾਂ ਹੂੰ
ਜਿੱਦਾਂ ਵਧਾ ਚੜਾ ਕੇ ਚਾਚਾ ਜੀ ਨੇ ਕੀਤਾ ਸੀ ਨਾ ਕੰਮ, ਤੇ ਅਸੀਂ ਵੀ ਵਧਾ ਚੜਾ ਕੇ ਪੈਲੀ ਲੈ ਲੈਣੀ। ਦੋ ਕਮਾ- ਨੰਬਰ ਦੀ ਕਮਾਈ ਹੈ ਨਹੀਂ ਨਾ ਸਾਡੇ ਕੋਲ, ਸਾਡੇ ਕੋਲ ਹੱਕ ਹਲਾਲ ਦੀ ਕਮਾਈ ਆ। ਗੱਲ ਹਾਂ ਵਾ।
ਅਸੀਂ ਤੇ ਆਪ ਕਹਿੰਦੇ ਹੱਕ ਹਲਾਲ ਦੀ ਆ, ਜਾਂ ਫੇਰ ਕਿਸੇ ਨੂੰ ਬਾਹਰੋਂ ਪਤਾ ਲੱਗਾ ਹੋਊਗਾ ਦੋ ਨੰਬਰ ਦੀ ਕਰਦਾ, ਤਾਂ ਹੀ ਲੋਕੀ ਗੱਲਾਂ ਕਰਦੇ ਹੋਣਗੇ। ਨਹੀਂ ਤੇ ਲੋਕਾਂ ਨੂੰ ਗੱਲਾਂ ਕਰਨ ਦਾ ਕੀ ਪ- ਪਤਾ ਹੋਊਗਾ ਵੀ ਗੱਲਾਂ ਕਰਦੇ ਕਿ ਨਹੀਂ ਕਰਦੇ, ਦੋ ਨੰਬਰ ਦੀ ਕਮਾਈ ਕਿ ਤਿੰਨ ਨੰਬਰ ਦੀ ਆ।
ਮੇਰੀ ਗੱਲ ਸੁਣੋ ਚਾਚੀ ਜੀ, ਹੋਰ ਤੇ ਕੋਈ ਗੱਲ ਨਹੀਂ ਹੋਣੀ ਹੈਗੀ। ਆ ਮੇਰੇ ਪੁੱਤ ਦਾ ਤੇ ਪਿਓ ਦਾ ਪਿਆਰ ਖਰਾਬ ਹੋ ਜਾਣਾ ਤੇ ਲੋਕਾਂ ਨੂੰ ਠੰਡ ਪੈ ਜਾਣੀ ਕਲੇਜੇ 'ਚ। ਵੇਖਿਓ।
ਇਹ ਲੋਕਾਂ ਨੇ ਕੀ ਤੁਹਾਡਾ ਸਾਂਭਣਾ ਵਾ? ਤੁਹਾਡੇ ਪੁੱਤ ਦਾ ਪਿਆਰ ਕਿਸੇ ਨੂੰ ਮਿਲ ਜਾਣਾ ਵਾ। ਅੱਜ ਕੱਲ ਤਾਂ ਨਿਆਣੇ ਕਮਾਉਣ ਦੇ ਮਾਨ ਨਹੀਂ ਆ, ਕਿਤੇ ਆਵਾਜ਼ ਮਾਰੋ ਤੇ ਕਿਤੇ ਗੱਲ ਨਹੀਂ ਸੁਣਦੇ, ਕਿਤੇ ਐ ਭੱਜ ਕੇ ਜਾਂਦੇ ਆ। ਸਾਡੇ ਵਰਗੇ ਵਿਚਾਰੇ ਤਰਲੇ ਲੈਂਦੇ ਫਿਰਦੇ, ਨਿਆਣਾ ਕੋਈ ਸਾਡੇ ਕੋ ਆਵੇ, ਸਾਡੇ ਲਾਗੇ ਕੋਈ ਬਵੇ, ਗੱਲ ਕਰੇ।
ਪਰ ਚਾਚੀ ਜੀ, ਤੁਹਾਨੂੰ ਕਿੱਥੋਂ ਅਹਿਸਾਸ ਹੋਣਾ? ਤੁਹਾਡਾ ਕਿਹੜਾ ਕੋਈ ਨਿਆਣਾ ਵਾ? ਉਹ ਨਿਆਣੇ ਤੇ ਸਾਡੇ ਆ, ਸਾਨੂੰ ਪੁੱਛ ਕੇ ਵੇਖੋ, ਥੋੜੇ ਦੂਰ ਚੱਲ ਜਾਣ ਨਾ, ਦਿਲ ਤੇ ਛੁਰੀਆਂ ਵੱਜਦੀਆਂ ਵਾ, ਕਿਤੇ ਸਾਡੇ ਤੋਂ ਮੂੰਹ ਨਾ ਮੋੜ ਲੈਣ।
ਤੁਸੀਂ ਏਦਾਂ ਕਹਿੰਦੇ, ਤੁਹਾਨੂੰ ਅਹਿਸਾਸ ਹੈਗਾ ਇਹਨਾਂ ਚੀਜ਼ਾਂ ਦਾ।
ਨੀ ਭੈਣਾ, ਰੱਬ ਨੂੰ ਰਹਿਣ ਦੇ, ਘੋੜੀ ਚੜੇ ਨੀ ਤੇ ਚੜਦੇ ਵੇਖੇ ਆ। ਨਿਆਣੇ ਦਾ ਸਾਨੂੰ ਪਤਾ ਵਾ ਕੀ ਚੀਜ਼ ਆ ਨਿਆਣੇ।
ਪਰ ਉਹ ਦਿਲ 'ਚ ਪਿਆਰ ਨਹੀਂ ਹੁੰਦਾ, ਜੋ ਮਰਜ਼ੀ ਤੁਸੀਂ ਆਖੀ ਜਾਓ।
ਐਡਾ ਮਾਣ ਨਾ ਕਰ ਨਿਆਣਿਆਂ ਦਾ, ਇਹ ਨੀ ਕੋਈ ਗੱਲ ਹੈਗੀ। ਸਾਨੂੰ ਕਿਹੜੇ ਨਿਆਣੇ ਚਾਹੀਦੇ ਨਹੀਂ ਸੀ ਜਾਂ ਸਾਨੂੰ ਕਿਹੜਾ ਰੱਬ ਨੇ ਦਿੱਤਾ ਨਹੀਂ ਸੀ? ਸਾਨੂੰ ਸਭ ਕੁਝ ਦਿੱਤਾ ਸੀ ਰੱਬ ਨੇ। ਕਿਸਮਤ ਮਾੜੀ ਸਾਡੀ, ਪਤਾ ਨੀ ਕੀ ਭਾਣਾ ਵਰਤਿਆ। ਤੇ ਤੂੰ ਨਾ ਐਡਾ ਮਾਣ ਕਰ, ਤੂੰ ਨਾ ਏਦਾਂ ਗੱਲਾਂ ਕਰ ਵੱਧ ਚੜਾ ਕੇ, ਅੰਤਰੇ ਨਖੱਤੇ ਕਰਦੀ, ਕਿਸੇ ਨੂੰ ਕੁਛ ਕਰਦੀ ਆ।
ਮੈਂ ਉਂਤਰਾ ਚਾਚੀ ਜੀ, ਮੇਰੀ ਸੁਣੋ ਗੱਲ, ਮੈਂ ਮਾੜੀ ਚੰਗੀ ਕਿਸੇ ਨੂੰ ਨੀ ਕਹਿਣ ਡਈ, ਮੈਂ ਉਹਨਾਂ ਲੋਕਾਂ ਨੂੰ ਗਾਲਾਂ ਕੱਢਣ ਡਈ ਜਿਨ੍ਹਾਂ ਲੋਕਾਂ ਨੇ ਮੇਰੇ ਆਦਮੀ ਦੀਆਂ ਮਾੜੀਆਂ ਮਾੜੀਆਂ ਵਾਈਆਂ ਡਾਈਆਂ ਵਾ।
ਗੱਲਾਂ ਕਿਹਨੂੰ ਕਹਿਨੀ ਆ ਤੂੰ? ਤੂੰ ਤੇ ਮੇਰੇ ਮੂੰਹ ਤੇ ਹੀ ਕਹਿਣ ਡਈ ਆ, ਤੁਹਾਡਾ ਕਿਹੜਾ ਕੋਈ ਨਿਆਣਾ ਵਾ?
ਕੋਈ ਫਰਜ਼
ਸਾਨੂੰ ਤੂੰ ਤੇਰੇ ਖੱਤੇ ਕਹਿ ਕੇ ਸਾਨੂੰ ਗਾਲਾਂ ਕੱਢਦੀ ਆ। ਮੈਂ ਤੇ ਕਿਤੇ ਘਰੋਂ ਨਾ ਬਾਹਰ ਜਾਵਾਂ, ਚਾਚਾ ਤੇਰਾ ਕਿਤੇ ਏਦਾਂ ਚਲ ਚੁਲ ਜਾਂਦਾ ਹੋਊਗਾ ਤੇ ਕੀ ਉਹ ਵਾਈਆਂ ਡਾਉਣ ਜਾਂਦਾ ਲੋਕਾਂ ਦੇ ਘਰਾਂ 'ਚ?
ਤੁਸੀਂ ਤੇ ਹਰ ਗੱਲ ਦਾ ਗਲਤ ਮਤਲਬ ਕੱਢਣਾ ਹੁੰਦਾ, ਫਿਰ ਤੁਸੀਂ ਡਾਈ ਨਹੀਂ ਨਾ ਤੇ ਤੁਹਾਨੂੰ ਗੁੱਸਾ ਕਾਹਦਾ?
ਨਹੀਂ ਤੇ ਗੁੱਸਾ ਵੀ ਸਾਨੂੰ ਫਿਰ ਕੋਈ ਨਹੀਂਗਾ। ਤੇ ਦੂਜੀ ਗੱਲ ਇਹ ਹੀ ਓ, ਫਿਰ ਖਾਂਦਾ ਹੋਊਗਾ ਤੇ ਲੋਕੀ ਗੱਲਾਂ ਕਰਦੇ ਆ, ਏਦਾਂ ਤੇ ਕੋਈ ਕਿਸੇ ਨੂੰ ਗੱਲ ਕਰ ਨਹੀਂ ਸਕਦਾ।
ਤੁਸੀਂ ਸਾਡੇ ਤੇ ਚੜਾਈ ਕਰਕੇ ਪੈਲੀ ਲਈ ਆ ਨਾ, ਇਹ ਗੱਲ ਦਾ ਵੀ ਮੈਨੂੰ ਬੜਾ ਗੁੱਸਾ ਵਾ। ਜਦੋਂ ਅਸੀਂ ਮੁੱਲ ਪਾ ਦਿੱਤਾ ਸੀ ਤੇ ਫਿਰ ਤੁਹਾਡਾ ਫਰਜ਼ ਨਹੀਂ ਬਣਦਾ ਸੀ ਬੀਬੀ ਨੂੰ ਘਰ ਰੱਖਣ ਦਾ ਤੇ ਉਹ ਵਧਾ ਚੜਾ ਕੇ ਮੁੱਲ ਪਾਉਂਦਾ ਤੇ ਪੈਲੀ ਖਰੀਦਣ ਦਾ।
ਭੈਣਾ ਬੀਬੀ ਕਿਹੜੀ ਸਾਡੇ ਘਰ ਹੀ ਬੀਬੀ ਤੇ ਰਹੀ ਮਨਪ੍ਰੀਤ ਦੇ ਘਰ, ਜਿਹਦੇ ਕੋਲ ਹੈਗੇ ਸੀ ਉਹਨੇ ਲੱਲੀ ਆ, ਤੇ ਜਿਹਦੇ ਕੋਲ ਨਹੀਂ ਹੈਗੇ ਤੁਸੀਂ ਵੀ ਮੁੱਲ ਹੋਰ ਚੜਾ ਲੈਂਦੇ ਫਿਰ।
ਨਹੀਂ, ਸਾਡੇ ਆਦਮੀ ਦੀ ਰੀਸ ਕਿੰਨੇ ਕਰ ਲੈਣੀ ਆ? ਉਹ ਤੇ ਕਿਤੇ ਆਹਰਾ ਦਾ ਮਨਜੋਤ ਦਾ ਤੇ ਉਹਦਾ ਸਾਥ ਦੇਣ ਡਿਆ ਤੇ ਤੁਹਾਡੇ ਤੇ ਵੀ ਇਹਨੇ ਚੜਾਈ ਨਹੀਂ ਕੀਤੀ ਹੈਗੀ, ਪਰ ਫਿਰ ਵੀ ਤੁਸੀਂ ਦੋ ਗੱਲਾਂ ਸੁਣਾ ਕੇ ਤੇ ਗਾਂਹ ਨਿਕਲ ਗਏ ਜੇ।
ਸਾਥ ਦੇਣ ਦੀ ਨਹੀਂ ਗੱਲ ਹੁੰਦੀ, ਸਾਥ ਤੁਸੀਂ ਸੱਤ ਸੱਤ ਵਾਰੀ ਦੋ। ਪਤਾ ਜਿਹੜਾ ਤੁਸੀਂ ਮੈਨੂੰ ਸਾਥ ਦੇਣ ਡਏ ਆ।
ਕੀ ਕਿਹਾ ਜੇ?
ਕੁਛ ਨੀ ਕਿਹਾ ਮੈਂ, ਜਾ ਜਿਹੜੇ ਕੰਮ ਚੱਲੀ ਆਪਣਾ ਕੰਮ ਕਰ ਜਾ ਕੇ ਤੂੰ।
ਮੈਂ ਕਹਿੰਨੀ ਆ ਵੀ ਜੋ ਮਰਜ਼ੀ ਹੋ ਜੇ, ਪਰ ਮੇਰੇ ਨਿਆਣੇ ਦੇ ਕੰਨਾਂ 'ਚ ਕੋਈ ਇਹੋ ਜਿਹੀਆਂ ਗੱਲਾਂ ਪਾਵੇ, ਇਹ ਮੈਨੂੰ ਬਰਦਾਸ਼ਤ ਨਹੀਂ।
ਸਾਨੂੰ ਨੀ ਕੋਈ ਲੋੜ ਪਾਉਣ ਦੀ, ਜਿਹੜਾ ਕੋਈ ਬਾਹਰੋਂ ਪਾਉਂਦਾ ਸਾਡੇ ਵਿੱਚੋਂ ਨਾ ਕੱਢ। ਵੱਡੀ ਤੂੰ ਆ ਗਈ ਮੁੰਡੇ ਵਾਲੀ, ਮੁੰਡੇ ਦਾ ਏਡਾ ਤੂੰ ਮਾਣ ਕਰਦੀ ਆ, ਤੇਰੇ ਵਰਗੀਆਂ ਕਈ ਤੁਰੀਆਂ ਫਿਰਦੀਆਂ ਵਾ, ਨਾਲੇ ਚੋਰ ਤੇ ਨਾਲੇ ਚਤਰ, ਨਾਲੇ ਖਾਂਦੀ ਅੰਦਰ ਵੜ ਵੜ ਕੇ, ਨਾਲੇ ਗੱਲਾਂ ਕਰਦੀ ਲੋਕਾਂ ਨੂੰ ਗਾਲਾਂ ਕੱਢਦੀ, ਸੱਚੀ ਹੁੰਦੀ ਆ। ਬੱਲੇ ਨੀ ਤੇਰੇ ਬਲਜੀਤ ਕੋਰੇ। ਏਡੀ ਮਾੜੀ ਢਿੱਡ ਦੀ ਬਲਜੀਤ ਵਾ ਕਿਤੇ, ਆਂਦੀ ਤੁਹਾਡਾ ਕਿਹੜਾ ਕੋਈ ਨਿਆਣਾ ਵਾ, ਤੁਹਾਨੂੰ ਕੀ ਸੁਨਾਸ ਵਾ। ਮੈਂ ਤਾਂ ਅੱਗੇ ਵੀ ਉਹਨੂੰ ਕਹਿ ਕੇ ਆਈ ਆ, ਸਾਨੂੰ ਦਿੱਤਾ ਸੀ ਰੱਬ ਨੇ, ਸਾਰੇ ਕੰਮ ਹੀ ਹੋਏ ਸੀ, ਸਾਡੇ ਕਰਮਾਂ 'ਚ ਨਹੀਂ ਹੋਇਆ। ਚੱਲ ਅੱਛਾ ਭੈਣੇ, ਤੇਰਾ ਵੀ ਪੁੱਤ ਰਵੇ ਰਾਜੀ ਬਾਜੀ, ਅਸੀਂ ਕਿਹੜੇ ਦੋਖੀ ਆ। ਪਰ ਆਵੇ ਮੇਰੇ ਵੀ ਪੁੱਤ ਤੇ ਝੱਗੇ ਹੈਗੇ ਸੀ, ਅੱਜ ਹੁੰਦਾ ਹਾਂ ਕਿੱਡਾ ਵੱਡਾ ਹੋਇਆ ਹੋਣਾ ਸੀ। ਕੀ ਕਰਾਂ ਮੈਂ, ਇਹੋ ਜਿਹਾ ਮੈਨੂੰ ਟਿਕਣ ਨਹੀਂ ਦਿੰਦੀਆਂ ਕਿਤੇ।
ਚਾਚੀ ਜੀ, ਕੀ ਗੱਲ ਹੋਈ ਜੇ?
ਕੁਛ ਨਹੀਂ ਹੋਇਆ।
ਦਾਦੀ, ਇਹ ਛੋਟੇ ਛੋਟੇ ਬੱਚਿਆਂ ਦੇ ਕੱਪੜੇ ਇਹ ਕਿਹਦੇ ਆ?
ਤੈਨੂੰ ਨਹੀਂ ਪਤਾ ਪੁੱਤੂ।
ਚਾਚੀ ਜੀ, ਕਾਹਤੋਂ ਮਨ ਖਰਾਬ ਕਰਨ ਡੇ ਜੇ?
ਬਲਜੀਤ ਮੈਨੂੰ ਕਹਿੰਦੀ ਤੁਹਾਡਾ ਕਿਹੜਾ ਕੋਈ ਨਿਆਣਾ ਵਾ, ਤੁਹਾਨੂੰ ਕੀ ਸੁਨਾਸ ਵਾ। ਮੈਂ ਤਾਂ ਜਦੋਂ ਜੀ ਕਰੇ ਆ ਨਿੱਕੇ ਜਿਹੇ ਦਾ ਵੇਖ ਕੇ ਝੱਗਾ ਉਦੋਂ ਹੀ ਆਪਣਾ ਜੀ ਉੱਥੇ ਪੈ ਜਾਂਦਾ, ਮਿਲ ਕੇ ਏਦਾਂ ਠੰਡ ਪੈ ਜਾਂਦੀ। ਮੈਂ ਫੇਰ ਹੁਣ ਕੱਢਿਆ ਆ, ਮੈਂ ਮੇਰੇ ਪੁੱਤ ਦਾ ਝੱਗਾ ਹੀ ਕਿੰਨਾ ਸੋਹਣਾ।
ਚਾਚੀ ਜੀ, ਜਾਣ ਵਾਲੇ ਤੇ ਚਲ ਜਾਂਦੇ ਆ, ਆ ਯਾਦਾਂ ਹੀ ਆ ਜਿਹੜੀਆਂ ਸਾਰੀ ਉਮਰ ਮਗਰ ਰਹਿ ਗਿਆਂ ਨੂੰ ਸਤਾਉਂਦੀਆਂ ਵਾ।
ਉਹਨੂੰ ਕਿੱਡਾ ਜਵਾਨ ਹੋਇਆ ਹੋਣਾ ਸੀ ਮੇਰਾ ਪੁੱਤ। ਅਸੀਂ ਲੋਕਾਂ ਦੀਆਂ ਗੱਲਾਂ ਤਾਂ ਨਾ ਸੁਣਦੇ, ਰੱਬ ਨੇ ਵੀ ਸਾਡੇ ਨਾਲ ਧੱਕਾ ਹੀ ਕੀਤਾ ਵਾ।
ਤੇ ਚਾਚੀ ਜੀ, ਤੁਸੀਂ ਦੱਸ, ਦੁੱਖ ਤੇ ਨਹੀਂ ਵੰਡਾਇਆ ਜਾਂਦਾ ਤੁਹਾਡਾ, ਤੇ ਏਦਾਂ ਜੋ ਕਰਨ ਡੇ ਆ ਤੇ ਆਹ ਵੇਖੋ ਹਾਂ ਹੀਰਿਆਂ ਵਰਗੇ ਨਿਆਣੇ, ਤੁਸੀਂ ਆਇਆ ਕਰੋ, ਖੇਡਿਆ ਕਰੋ। ਇਹ ਤੇ ਆਪ ਆਪਣੇ ਪਿਓ ਤੋਂ ਬਿਨਾਂ ਉਧਰੇ ਆ। ਫਿਰ ਆਵੇ ਦਾਦੀ ਲਾਗੇ ਰਿਹਾ ਕਰੋ, ਠੀਕ ਆ?
ਮੇਰਾ ਪੁੱਤ ਸੋਹਣਾ, ਮੇਰਾ ਸੋਹਣਾ ਜਿਹਾ ਕਾਕਾ।
ਜੇ ਤੁਸੀਂ ਕਹਿੰਦੇ ਆ ਤੇ ਮੈਂ ਇੱਧਰ ਖੇਡਣ ਘੱਲ ਦਿਆ ਕਰੂੰਗੀ।
ਮੈਂ ਤੇ ਆਪ ਕਹਿੰਦੀ ਮਨਪ੍ਰੀਤ, ਜਦੋਂ ਨਿਆਣਿਆਂ ਨੂੰ ਆਵਾਜ਼ਾਂ ਮਾਰਦੀਆਂ ਨਿਆਣੇ ਭੱਜ ਜਾਂਦੇ, ਉਹਦੇ ਨੂੰ ਜਦੋਂ ਆਵਾਜ਼ ਮਾਰੋ ਕਦੀ ਨਹੀਂ ਗੱਲ ਸੁਣੀ। ਪਤਾ ਨਹੀਂ ਚਾਚਾ ਕੁਛ ਕਹਿੰਦਾ ਵੀ ਨਹੀਂਗਾ, ਤਾਂ ਵੀ ਭੱਜਿਆ ਹੀ ਫਿਰਦਾ ਰਹਿੰਦਾ ਗਾੜੀ ਗਾੜੀ। ਕਿੱਦਾਂ ਹੀ ਘੇਰ ਕੇ ਕਿਸੇ ਦੇ ਨਿਆਣੇ ਨੂੰ ਲੈ ਆਵਾਂਗੇ।
ਕੋਈ ਨੀ, ਮੇਰੇ ਤੇ ਆਪ ਚਾਚੀ ਜੀ ਪਿਓ ਤੋਂ ਬਿਨਾਂ ਵਿਚਾਰੇ ਨਿਆਣੇ ਕਦੀ ਇੱਧਰ ਵੇਂਦੇ, ਕਦੀ ਉੱਧਰ ਵੇਂਦੇ ਆ।
ਕਦੀ ਪਿਆਲੀ ਦੇ ਮਿਹਣੇ, ਕਦੀ ਕਾਹੇ ਦੇ ਮਿਹਣੇ। ਬਲਜੀਤ ਨੇ ਕਦੀ ਵੀ ਚੱਜ ਨਾਲ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ। ਇੱਥੇ ਆਇਆ ਕਰੋ ਸਮਰੀਤ ਰੋਜ਼, ਚੰਗਾ? ਇੱਥੇ ਖੇਡਿਆ ਕਰੋ ਚੰਗਾ।
ਮੈਨੂੰ ਤੇ ਆਪ ਘਰ ਬੜਾ ਸਤਾਉਣ ਡੇ ਸੀ, ਮੈਂ ਕਿਹਾ ਚੱਲ ਚਾਚੀ ਜੀ ਵੱਲ ਲੈ ਕੇ ਜਾਨੀ ਆ।
ਬਹਿ ਜਾ ਮਨਪ੍ਰੀਤ।
ਕੋਈ ਨੀ ਚਾਚੀ ਜੀ, ਬੈਠੀ ਆ।
ਜੋ ਖਾਣਾ ਹੁੰਦਾ ਮੈਨੂੰ ਦੱਸਿਆ ਕਰੋ, ਸਗੋਂ ਮੈਂ ਬਣਾ ਕੇ ਦਿਆ ਕਰੂੰਗੀ ਤੁਹਾਨੂੰ, ਨਾਲੇ ਮੈਂ ਵੀ ਆਰੇ ਲੱਗੀ ਰਿਹਾ ਕਰੂੰਗੀ ਪੁੱਤ। ਉਹ ਦਾਦੂ ਚਾਚੂ ਆਉਂਦਾ ਨਾ ਬਾਹਰੋਂ, ਕਿੰਨੀ ਕਿੰਨੀ ਚੀਜ਼ੀ ਲਿਆਉਂਦਾ, ਫਿਰ ਸਾਰੀ ਸੁੱਟਣੀ ਪੈਂਦੀ ਆ। ਉਦੋਂ ਦੇ ਕੇ ਆਏ ਸੀ ਤੁਹਾਡੇ ਘਰ ਫਰੂਟ, ਤੇ ਮੈਂ ਸਗੋਂ ਆਖਿਆ, ਮੈਂ ਕਿਹਾ ਰੋਜ਼ ਹੀ ਦੇ ਕੇ ਆਇਆ ਕਰੋ ਨਿਆਣਿਆਂ ਨੂੰ।
ਹਾਂਜੀ,
ਆ ਬਲਜੀਤ ਗੱਲ ਕਰਕੇ ਸਾੜ ਹੀ ਦਿੰਦੀ ਮੈਨੂੰ ਕਿਤੇ।
ਉਹ ਤਾਂ ਅੱਗੇ ਚਲੋ ਚਾਚੀ ਜੀ, ਤੁਸੀਂ ਹੌਸਲਾ ਰੱਖਿਆ ਕਰੋ, ਐਵੇਂ ਨਾ ਤੁਸੀਂ ਮਨ ਤੇ ਲਿਆ ਕਰੋ। ਇਹ ਤੇ ਉਹ ਅੱਗੇ ਕਹਿੰਦੇ ਵੀ ਉਹਦੇ ਡਰਦਾ ਬੜਾ ਵਾ ਮੇਰੇ ਤੋਂ, ਤੇ ਵੇਖ ਕੇ ਹੀ ਦੌੜ ਜਾਂਦਾ ਵਾ, ਤੇ ਇਹ ਚਾਚਾ ਜੀ ਦੀ ਡਾਂਗ ਨਾਲ ਖੇਡਣ ਡੇ ਸੀਗੇ।
ਆਹੋ, ਇਹ ਤੇ ਨਿਆਣੇ ਆ ਨਾ, ਚੱਲ ਜੇ ਹੁਣ ਸਾਡੇ ਕੋਲ ਜ਼ਿਆਦਾ ਆਉਣਗੇ ਚੱਲ ਮੋਹ ਤੇ ਲੈਣਗੇ, ਕੋਈ ਗੱਲ ਨਹੀਂ।
ਹਮ ਹਾਂਜੀ।
ਆ ਜਾ ਪੁੱਤ, ਆ ਜਾ, ਆ ਜਾ,
ਨਹੀਂ, ਮੈਂ ਤੇ ਅੱਗੇ ਇਹਨਾਂ ਨੂੰ ਦੱਸਿਆ, ਮੈਂ ਕਿਹਾ ਤੇਰਾ ਪਾਪੇ ਉਹਨਾਂ ਨੇ ਬੜਾ ਸਾਥ ਦਿੱਤਾ ਈ ਓ।
ਆ ਜਾ। ਬਹਿ ਜਾ, ਬਹਿ ਜਾ ਮਨਪ੍ਰੀਤ।
ਹੁਣ ਵੀ ਸਤਾਉਣ ਡੇ ਸੀਗੇ, ਅਏ ਪਾਪਾ ਕਿੱਥੇ, ਪਾਪਾ ਕਿੱਥੇ ਆ? ਮੈਂ ਕਿਹਾ ਚੱਲ ਘੜੀ ਆਰੇ ਲੱਗਦੇ।
ਤੇ ਲੱਗਾ ਵਾ ਪਤਾ ਕੁਛ ਕਿ ਨਹੀਂ ਅਜੇ ਹੁਣ?
ਚਾਚਾ ਜੀ, ਏਦਾਂ ਹੀ ਆ, ਹੁਣ ਵਕਤ ਪੈ ਗਿਆ ਜੇ, ਔਖਾ ਹੀ ਲੰਘਦਾ ਵਾ ਇਹੋ ਜਿਹੇ।
ਤੁਹਾਨੂੰ ਪੈਸੇ ਪੂਹੇ ਹੋਰ ਦੇਣੇ ਪੈਣੇ ਕਿ ਨਹੀਂ, ਸਰਜੂ ਹੁੰਨਿਆਂ ਨਾਲ?
ਚਾਚਾ ਜੀ, ਦੇਣੇ ਹੀ ਪੈਣੇ ਆ ਕਿ ਉਹ ਤੇ ਜਿੰਨੇ ਮੰਗ ਲਏ ਉਹਨਾਂ ਨੇ ਓਨੇ ਹੀ ਥੋੜੇ।
ਹੂੰ ਉਹਨਾਂ ਦਾ ਤਾਂ ਮੂੰਹ ਹੀ ਹਿੱਲਣਾ ਵਾ ਤੇ ਆਪ ਪਤਾ ਨਹੀਂ ਕਿੱਦਾਂ ਇਕੱਠੇ ਕਰਕੇ ਦੇਣੇ ਪੈਣੇ ਆ। ਚੱਲ ਮੁੰਡਾ ਘਰ ਆ ਜੇ ਫੇਰ ਵੀ ਸਭ ਕੁਝ ਠੀਕ ਆ, ਕੋਈ ਗੱਲ ਨਹੀਂ। ਗਲਤੀਆਂ ਤੇ ਵੜਿਆਂ ਵੜਿਆਂ ਕੋ ਹੋ ਜਾਂਦੀਆਂ ਵਾ, ਪਰ ਹੁਣ ਇੱਕ ਵਾਰ ਘਰ ਆ ਜੇ ਨਾ ਮਨਜੋਤ, ਮੁੜ ਕੇ ਨਹੀਂ ਇਹਨੂੰ ਫਿਰਨ ਦੇਣਾ ਕਿਤੇ ਵੀ ਪੁੱਤ।
ਹੂੰ ਚਾਚੀ ਜੀ ਬੜਾ ਕਹੀਦਾ ਸੀ, ਮੇਰੀ ਨਾ ਦਾਦੀ ਨੇ ਕਹਿਣਾ ਇੱਕ ਵਕੀਲਾਂ ਦੇ ਨਾ ਪੇਸ਼ ਪਿਆ ਜਾ ਪੈ ਜਾਣ ਤੇ ਇੱਕ ਡਾਕਟਰ ਨਾਲ ਪੇਸ਼ ਪੈ ਜਾਣ, ਇਹ ਤੇ ਘਰ ਧੋ ਦਿੰਦੇ ਆ।
ਤੋ ਦਿੰਦੇ ਆ।
ਤੇ ਸਾਡੇ ਨਾਲ ਸੱਚੀ ਉਹੀ ਹੋ ਗਿਆ ਵੀ ਹੁਣ ਹਜੇ ਇਹ ਆ, ਕੀ ਪਤਾ ਗਾਂਹ ਕੀ ਬਣਨਾ ਵਾ ਕੀ ਨਹੀਂ ਬਣਨਾ, ਸੋਚਦੀ ਆ ਤੇ ਫਿਰ ਤੇ ਡੂੰਘੀਆਂ ਸੋਚਾਂ 'ਚ ਚਲ ਜਾਈਦਾ।
ਚੱਲ ਕੋਈ ਨਹੀਂ, ਤੂੰ ਵੀ ਨਾ ਫਿਕਰ ਕਰਿਆ ਕਰ ਪੁੱਤ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਉਹਨੇ ਮਹਾਰਾਜ ਨੇ ਪਾਈ, ਉਹਨੇ ਕੱਟਣੀ ਆ। ਪਰ ਆ ਬੱਚਿਆਂ ਵੱਲ ਵੇਖ, ਨਿੱਕੇ ਨਿੱਕੇ ਨਿਆਣੇ ਆ, ਲਿਖਾਉਣ ਲੱਗਿਆਂ ਨੇ ਵੀ ਜਿਨ੍ਹਾਂ ਨੇ ਨਾਂ ਲਿਖਾਇਆ ਉਹਨਾਂ ਨੇ ਸੋਚਿਆ ਹੀ ਕੱਖ ਨਹੀਂ ਗਾੜੀ ਹੈਂ ਪੁੱਤੂ।
ਜਦੋਂ ਖੇਡਦੇ ਆ ਤੇ ਉਦੋਂ ਹੱਸਣ ਲਈਦਾ ਵਾ, ਫਿਰ ਖੇਡਦੇ ਖੇਡਦੇ ਪੁੱਛ ਲੈਂਦੇ ਮੰਮਾ ਪਾਪਾ ਨੇ ਕਦੋਂ ਆਉਣਾ ਵਾ, ਬੂਹੇ ਵੱਲ ਅੱਡੀਆਂ ਚੁੱਕ ਚੁੱਕ ਵੇਂਦੇ ਆ, ਫਿਰ ਨਾਲ ਹੀ ਕਾਲਜੇ ਨੂੰ ਚੀਜ਼ ਪੈ ਜਾਂਦੀ ਆ।
ਆਹੋ, ਕਦੋਂ ਆਉਣਾ ਵਾ ਪੁੱਤੂ? ਕਿੱਥੇ ਪਾਪਾ ਹੈ? ਆ ਜਾਣਾ ਪਾਪਾ ਨੇ, ਚੰਗਾ। ਸਮਰੀ ਤੂੰ ਵੀਰ ਨੂੰ ਆਖਿਆ ਕਰ, ਆਖਿਆ ਕਰ ਆ ਜਾਣਾ ਪਾਪਾ ਨੇ, ਠੀਕ ਆ? ਆਹੋ, ਬਹਿ ਜਾ ਮਨਪ੍ਰੀਤ, ਬਹਿ ਜਾ, ਮੈਂ ਚਾਹ ਬਣਾਵਾਂ ਤੇਰੇ ਲਈ।
ਕੋਈ ਨੀ ਚਾਚੀ, ਨਹੀਂ ਨਹੀਂ ਚਾਚੀ ਜੀ ਚਾਹ ਨਹੀਂ, ਬਸ ਏਦਾਂ ਹੀ ਘਰ ਵੱਲ ਨੂੰ ਹੀ ਧਿਆਨ ਰਹਿੰਦਾ ਵਾ ਵੀ ਮਨਜੋਤ ਵੀ ਕਈ ਵਾਰੀ ਦੌੜੇ ਭੱਜੇ ਆ ਜਾਂਦੇ ਆ, ਫੇਰ ਚਲ ਜਾਂਦੇ ਆ।
ਬਹਿ ਜਾ, ਬਹਿ ਜਾ, ਕੋਈ ਨੀ, ਝੱਟ ਬਣ ਜਾਣੀ ਆ।
ਹੁਣ ਤੇ ਮੈਂ
ਫਿਰ ਰੋਟੀ ਰਾਟੀ ਖਾ ਕੇ ਜਾਂਦਾ ਫੇਰ ਮੁੜ ਕੇ।
ਹਾਂਜੀ ਰਾਤੀ ਤੇ ਫਿਰ ਮੈਂ ਕਿਹਾ ਸੀਗਾ ਵੀ ਰਹੋ, ਫਿਰ ਵਿੱਚੋਂ ਫਿਰ ਅੱਧੀ ਰਾਤ ਉੱਠ ਕੇ ਤੇ ਤੁਰ ਪਏ ਸੀਗੇ ਵੀ ਪਤਾ ਨਹੀਂ ਆ ਕੋਈ ਵੀ।
ਹਾਂ, ਕੋਈ ਗੱਲ ਨਹੀਂ, ਜਦੋਂ ਮੈਂ ਤੇ ਆਨੀ ਜਦੋਂ ਮਰਜ਼ੀ ਬਿਨਾਂ ਝਿਜਕ ਤੁਸੀਂ ਆਓ ਪੁੱਤ, ਤੁਹਾਡਾ ਚਾਚਾ ਵੀ ਤੁਹਾਨੂੰ ਕਿਤੇ ਮਨਾ ਨਹੀਂ ਕਰਦਾ ਕਿਸੇ ਗੱਲ ਤੋਂ। ਮੈਂ ਤੇ ਆਪ ਨਹੀਂ ਕਰਦੀ, ਜੇ ਨਹੀਂ ਤੇ ਤੁਸੀਂ ਸਗੋਂ ਮੈਂ ਤਾਂ ਆਖਿਆ ਇੱਥੇ ਸੋਇਆ ਕਰੋ, ਇੱਥੇ ਰਿਹਾ ਕਰੋ, ਤੂੰ ਵੀ ਆਪਣਾ ਘਰ ਵੀ ਨਹੀਂ ਛੱਡਦੀ ਉੱਥੋਂ ਵੀ।
ਪਰ ਨਹੀਂ ਨਾ ਛੱਡਿਆ ਜਾਂਦਾ ਜਿੰਦੇ ਜੀ।
ਆਹੋ, ਉਹ ਤੇ ਹੈ ਹੀ ਆ। ਹਾਏ ਨੀ ਮੇਰਾ ਪੁੱਤ ਸੋਹਣਾ, ਨੀ ਮੇਰਾ ਪੁੱਤ ਸੋਹਣਾ।
ਹੂੰ ਚਲੋ ਨਹੀਂ ਤੇ ਤੁਸੀਂ ਖੇਡ ਲਓ ਨਿਆਣਿਓ ਇੱਥੇ ਹਨਾ, ਤੇ ਮੈਂ ਤੁਹਾਨੂੰ ਫੇਰ ਖੜਦੀ ਆ ਬਾਅਦ ਚ, ਤੇ ਜਾਂ ਫਿਰ ਚਾਚੀ ਜੀ ਆ ਜਾਣਗੇ ਤੁਹਾਨੂੰ ਛੱਡਣ।
ਆਹੋ, ਇੱਥੇ ਖੇਡ ਲਓ ਪੁੱਤ, ਆ ਜਾਓ। ਤੂੰ ਕੀ ਕਰਨਾ ਵਾ?
ਚੰਗਾ।
ਆਹ ਮੈਂ ਛੱਡ ਆਉਂਗੀ, ਕੋਈ ਗੱਲ ਨਹੀਂ।
ਹਾਂ
ਆ ਜਾ ਪੁੱਤ, ਆ ਜਾ, ਉੱਥੇ ਬੈੱਡ ਤੇ ਬਹਿ ਕੇ ਖੇਡੋ, ਇੱਥੇ ਖੇਡੋ ਬੈਠ ਕੇ, ਇੱਥੇ ਖੇਡੋ।
ਆ ਛੱਡੀਏ ਚੱਲ।
ਗੁਰਵਰ, ਇੱਥੇ ਆਇਆ ਕਰੋ ਰੋਜ਼ ਹੀ, ਚੰਗਾ? ਬਹਿ ਜਾਓ, ਮੈਂ ਤੁਹਾਡੇ ਵਾਸਤੇ ਚੀਜ਼ੀ ਲੈ ਕੇ ਆਉਣੀ, ਚੰਗਾ? ਇੱਥੇ ਖੇਡੋ ਸਮਰੀਤ।
ਹਾਂ ਪੁੱਤ।
ਨਿਆਣੇ ਲੈ ਕੇ ਆਈ ਸੀ, ਮੈਂ ਕਿਹਾ ਚੱਲ ਘੜੀ ਛੱਡ ਕੇ ਜਾਨੀ, ਪੁੱਛੀ ਜਾਣ ਡੇ ਮਨਜੋਤ ਵੱਲੋਂ, ਤੇ ਅੰਦਰ ਸਗੋਂ ਚਾਚੀ ਜੀ ਵੀ ਮਨ ਜਾ ਖਰਾਬ ਕਰਨ ਡਈ ਸੀ।
ਅੱਛਾ,
ਹੁਣ ਮੈਂ ਉੱਥੇ ਹੀ ਛੱਡ ਆਈ, ਮੈਂ ਕਿਹਾ ਚੱਲ ਅਮ ਵਾਹਵਾ ਰੌਣਕ ਜਿਹੀ ਲੱਗ ਜਾਂਦੀ ਨਿਆਣਿਆਂ ਨਾਲ।
ਤੇ ਚਾਚੀ ਕਿਹੜੀ ਗੱਲੋਂ ਬੰਨ ਭਰਨ ਡਈ ਆ?
ਉਹ ਕਿਤੇ ਹਰੇ ਬਲਜੀਤ ਦੀਦੀ ਨੇ ਕਹਿ ਤਾ ਈ ਕੁਛ ਨਿਆਣੇ ਵੱਲੋਂ, ਤੇ ਉਹ ਫਿਰ ਕੱਪੜੇ ਕੱਢ ਕੇ ਨਾ ਛੋਟੇ ਜਿਹੜਾ ਸੀਗਾ ਤੁਹਾਡਾ, ਮੈਂ ਅੱਗੇ ਸੋਚਣ ਡਈ, ਮੈਂ ਕਿਹਾ ਚਾਚਾ ਜੀ ਜੇ ਹੁੰਦਾ ਤੇ ਚਲੋ ਅੱਜ ਨੂੰ ਤੁਸੀਂ ਵੀ ਪੋਤੇ ਪੋਤੀਆਂ ਵਾਲੇ ਹੋ ਜਾਣਾ,
ਹਾਂ, ਉਹ ਫੇਰ ਦੱਬੇ ਮੁਰਦੇ ਠਾਲਦੀ ਆ। ਉਹਨੂੰ ਮੈਂ ਅਨ- ਬੜੀ ਵਾਰ ਆਖਿਆ ਵੀ ਇਹ ਗੱਲਾਂ ਹੁਣ ਪਿਛਲੀਆਂ ਜਿਹੜੀਆਂ ਛੱਡ ਦੇ, ਜੇ ਸਾਡੇ ਕਰਮਾਂ 'ਚ ਹੁੰਦਾ ਤਾਂ ਉਹਨੇ ਰਹਿਣਾ ਸੀ, ਸਾਡੇ ਕਰਮਾਂ 'ਚ ਹੀ ਨਹੀਂ ਸੀ ਪੁੱਤ।
ਪਰ ਚਾਚਾ ਜੀ ਫਿਰ ਵੀ ਉਹ ਮਾਂ ਵਾ ਨਾ।
ਉਹ ਮਾਂ ਤੇ ਹੈਗੀ, ਮੈਨੂੰ ਵੀ ਪਤਾ, ਮੈਨੂੰ ਕਿਹੜਾ ਨਹੀਂ ਚਾਹੀਦਾ, ਮੈਂ ਵੀ ਪਿਓ ਹੀ ਆ, ਮੈਨੂੰ ਕਿਹੜਾ ਨਹੀਂ ਚਾਹੀਦਾ।
ਧੀਆਂ ਪੁੱਤ ਹੀ ਸਹਾਰਾ ਬਣਦੇ ਬੁਢਾਪੇ 'ਚ। ਹੁਣ ਕਰੀਏ ਕੀ?
ਹਾਂਜੀ ਚਾਚਾ ਜੀ।
ਨਹੀਂ ਸਾਡੇ ਕਰਮਾਂ 'ਚ ਹੈਗਾ, ਨਹੀਂ ਸਹੀ।
ਚਲੋ ਚਾਚਾ ਜੀ, ਚਲੋ ਕੋਈ ਨਹੀਂ ਚਾਚਾ ਜੀ, ਐਵੇਂ
ਉਹ ਵੀ ਕੱਪੜੇ ਕੱਢ ਕੇ ਉਹਦੇ ਵੇਂਹਦੀ ਰਹਿੰਦੀ ਆ।
ਕੀ ਕਰਨਾ ਨਾ ਚਾਚਾ ਜੀ,
ਨਾ।
ਪਰਮਾਤਮਾ ਦੀ ਕੀਤੀ ਅੱਗੇ।
ਅੱਛਾ, ਨਿਆਣੇ ਅੰਦਰ ਡੇ ਖੇਡਣ?
ਹਾਂਜੀ।
ਚੱਲ ਕੋਈ ਨਹੀਂ, ਮੈਂ ਚੁੱਕਦਾ ਜਾ ਕੇ ਉਹਨਾਂ ਨੂੰ।
ਠੀਕ ਜੀ।
ਮਨਜੋਤ ਠੀਕ ਵਾ ਨਾ?
ਹਾਂਜੀ ਚਾਚਾ ਜੀ, ਏਦਾਂ ਹੀ ਆ, ਧੱਕੇ ਹੀ ਖਾਣ ਡਿਆ ਵਾ ਹੁਣ ਕੇ। ਗਲਤੀ ਤੇ ਹੋ ਜਾਂਦੀ ਆ।
ਕੋਈ ਨਹੀਂ, ਉਨਕਾ ਡਰਨ ਦੀ ਲੋੜ ਨਹੀਂ, ਕੋਈ ਗੱਲ ਨਹੀਂ ਗੀ। ਆਹ, ਕੁਛ ਨਹੀਂ ਹੁੰਦਾ। ਆਹ, ਇਹ ਆ ਵੀ ਐਡੀ ਛੇਤੀ ਪੇਸ਼ ਵੀ ਨਹੀਂ ਗਾ ਕਰਾਉਣਾ।
ਹਾਂਜੀ।
ਆਹੋ, ਪੇਸ਼ ਕਰਾਤਾ ਤੇ ਮੁੜ ਕੇ ਫੇਰ ਕੋਈ ਨਾ ਕੋਈ ਉਹਨਾਂ ਨੇ ਜਿੱਦਾਂ ਮਰਜ਼ੀ ਇਲਜ਼ਾਮ ਲਾ ਦੇਣ ਉੱਤੇ। ਠੀਕ ਆ ਨਾ?
ਹੂੰ।
ਆਹੋ, ਕੋਈ ਗੱਲ ਨਹੀਂ। ਤੇ ਆ ਜਾ ਤੂੰ, ਬਹਿ ਜਾ, ਚਾਹ ਪੀ ਕੇ ਚੱਲ ਜੀ ਮੇਰਾ ਪੁੱਤ।
ਚਾਚਾ ਜੀ, ਫਿਰ ਘਰ ਵੱਲ ਨੂੰ ਧਿਆਨ ਰਹਿੰਦਾ ਜੇ, ਨਿਆਣੇ ਛੱਡ ਚੱਲੀ ਆ ਮੈਂ।
ਚੱਲ ਕੋਈ ਨਹੀਂ, ਰਹਿਣ ਦੇ, ਮੈਂ ਇੱਥੇ ਹੀ ਆ, ਮੈਂ ਵੇਖ ਲੈਣਾ ਮੇਰਾ ਪੁੱਤ।
ਹਾਂਜੀ ਠੀਕ। ਠੀਕ।
ਆਹ, ਨੰਦਰ ਨੂੰ ਮੈਂ ਦਬਕਾ ਮਾਰ ਲੈਂਦਾ, ਮੈਨੂੰ ਕਿਹੜੇ ਚਾਹੀਦਾ ਨਹੀਂਗਾ। ਇੰਨੀ ਜਾਇਦਾਦ ਦੇ ਮਾਲਕਾ ਕਿੰਨੇ ਸੰਭਾਲਣੀ ਆ ਇਹ? ਇਸੇ ਕਰਕੇ ਆਖੀ ਦਾ ਮਾਲਕਾ ਔਲਾਦ ਦੇ ਸਾਰਿਆਂ ਨੂੰ। ਇਹ ਵੀ ਅੰਸ਼ਾ ਵੱਧ ਜਾਂਦੀ ਗਾੜੀ ਬੰਦੇ ਦੀ। ਆਸ ਹੁੰਦੀ ਆ ਉਹਨਾਂ ਨੂੰ ਤੇ ਆਸ ਵੀ ਕੋਈ ਨਹੀਂ। ਸਾਡਾ ਬੁਢਾਪੇ ਦਾ ਸਹਾਰਾ ਕਿੰਨੇ ਬਣਨਾ।